ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਨੀ ਹੈ। ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅਲਰਟ ਨੇ ਜਿਹੜੇ ਤਾਬੜਤੋੜ, ਕਾਹਦੇ ਅਲਰਟ ਨੇ ਜੀ, ਇਹ ਤੁਹਾਨੂੰ ਅਸੀਂ ਸਕਰੀਨ ਦੇ ਉੱਤੇ ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦਿਖਾ ਦਿੰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਅਲਰਟ ਕਾਹਦੇ ਆ। ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਇਸ ਵੇਲੇ ਜਿਹੜਾ ਮੌਸਮ ਹੈ ਉਹ ਬਹੁਤੇ ਭਾਗਾਂ ਦੇ ਵਿੱਚ ਵੈਸੇ ਤਾਂ ਸਾਫ਼ ਹੈ, ਪਰ ਗਰਾਊਂਡ ਲੈਵਲ 'ਤੇ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈ। ਖਾਸ ਕਰ ਫਿਰੋਜ਼ਪੁਰ, ਫਾਜ਼ਿਲਕਾ, ਸੰਗਰੂਰ ਵਾਲੇ ਪਾਸੇ, ਲੁਧਿਆਣਾ ਦੇ ਕੁਛ ਪੂਰਬੀ ਭਾਗਾਂ ਦੇ ਵਿੱਚ, ਖਾਸ ਕਰ ਲੁਧਿਆਣੇ ਜਿਹੜੇ ਸਾਹਨੇਵਾਲ, ਦੋਰਾਹਾ, ਖੰਨਾ, ਪੈਲ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵੱਲ ਧੁੰਦ ਫਿਰ ਤੋਂ ਬਣਨੀ ਸ਼ੁਰੂ ਹੋ ਚੁੱਕੀ ਹੈ। ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਅਤੇ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ, ਇਹ ਜਿਹੜੇ ਖੇਤਰ ਜਿੱਥੇ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਈ ਲੋਕ ਸਫ਼ਰ ਕਰ ਰਹੇ ਨੇ ਇਸ ਵੇਲੇ, ਜਿਹੜੇ ਆਪਣੇ ਘਰਾਂ ਨੂੰ ਜਾਂਦੇ ਨੇ ਡਿਊਟੀ ਤੋਂ ਮੁੜ ਕੇ ਜਾਂ ਹੋਰ ਕਾਰਨਾਂ ਕਰਕੇ ਜਿਹੜੇ ਸਫ਼ਰ ਕਰ ਰਹੇ ਨੇ, ਆਪਣਾ ਵਾਹਨ 'ਤੇ ਹੁਣ ਜਿਹੜਾ ਆ ਬ੍ਰੇਕਾਂ 'ਤੇ ਪੈਰ ਰੱਖ ਲਓ, ਵਾਹਨ ਆਪਣੇ ਹੌਲੀ ਗਤੀ ਨਾਲ ਚਲਾਓ। ਅਸੀਂ ਵੈਸੇ ਵੀ ਬੇਨਤੀ ਕਰਦੇ ਹਾਂ, ਕਿਉਂਕਿ ਕੱਲ੍ਹ ਸਵੇਰੇ ਵੀ ਜਿਹੜੀ ਸੰਘਣੀ ਧੁੰਦ ਦੇ ਅਲਰਟ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕੱਲ੍ਹ ਸੰਘਣੀ ਧੁੰਦ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ। ਇਸ ਲਈ ਆਪਣਾ ਤੁਸੀਂ ਸੰਘਣੀ ਧੁੰਦ ਤੋਂ ਬਚਣਾ। ਹਾਦਸੇ ਕਾਫੀ ਰਿਪੋਰਟ ਹੋ ਰਹੇ ਨੇ ਜਿਹੜੇ ਧੁੰਦਾਂ ਕਰਕੇ ਹੋ ਰਹੇ ਨੇ, ਇਸ ਲਈ ਆਪਣਾ ਬਚਾਅ ਰੱਖੋ ਜੀ ਅਤੇ ਬੇਹੱਦ ਸਾਵਧਾਨੀ ਨਾਲ ਆਪਣਾ ਵਾਹਨ ਚਲਾਓ, ਬੇਹੱਦ ਹੌਲੀ ਗਤੀ ਨਾਲ ਆਪਣਾ ਵਾਹਨ ਚਲਾਓ। ਭਾਵੇਂ ਤੁਸੀਂ ਦੋ ਪਹੀਏ ਯਾਨੀ ਕਿ ਬਾਈਕਾਂ 'ਤੇ ਆ, ਭਾਵੇਂ ਤੁਸੀਂ ਮੋਟਰਸਾਈਕਲਾਂ, ਸਕੂਟਰਾਂ 'ਤੇ ਆ, ਕਾਰਾਂ 'ਤੇ ਆ, ਜਿਹੜੇ ਸਾਡੇ ਡਰਾਈਵਰ ਵੀਰ ਨੇ ਟਰੱਕਾਂ ਵਾਲੇ, ਸਾਡੇ ਜਿਹੜੇ ਡਰਾਈਵਰ ਵੀਰ ਬੱਸਾਂ ਵਾਲੇ ਆ, ਸੋ ਜਿਹੜੇ ਵੀ ਵਾਹਨ 'ਤੇ ਆ ਤੁਸੀਂ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਆਪਣਾ ਵਾਹਨ ਹੈ ਜਿਹੜਾ ਬਹੁਤ ਹੌਲੀ ਗਤੀ ਨਾਲ ਚਲਾਓ, ਤਾਂ ਜੋ ਤੁਹਾਡਾ ਅਤੇ ਨਾਲ ਚੱਲਦੇ ਜਿਹੜੇ ਤੁਹਾਡੇ ਲੋਕ ਨੇ ਉਹਨਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਨਾ ਹੋਵੇ ਅਤੇ ਪਰਮਾਤਮਾ ਸਾਰਿਆਂ 'ਤੇ ਮਿਹਰ ਕਰਨ। ਇਸ ਲਈ ਆਪਣਾ ਬਚਾਅ ਰੱਖੋ। ਹੁਣ ਆਉਂਦੇ ਹਾਂ ਜੀ ਮੌਸਮ 'ਤੇ। ਅੱਜ ਰਾਤ ਮੌਸਮ ਠੰਡਾ ਰਹਿ ਸਕਦਾ ਅਤੇ ਠੰਡ ਤੋਂ ਜਿਹੜੀ ਆ ਰਾਹਤ ਫਿਲਹਾਲ ਹਜੇ ਮਿਲਦੀ ਨਜ਼ਰ ਨਹੀਂ ਆ ਰਹੀ। ਜਿਹੜੇ ਅਲਰਟ ਨੇ ਉਹ ਧੁੰਦ ਨੂੰ ਲੈ ਕੇ ਨੇ। ਜੇਕਰ ਆਪਾਂ ਬੀਤੀ ਰਾਤ ਦੀ ਰਿਪੋਰਟ ਦੇਖਦੇ ਹਾਂ, ਕੱਲ੍ਹ ਵੀ ਕਿਉਂਕਿ ਬਹੁਤੇ ਖੇਤਰਾਂ ਦੇ ਵਿੱਚ ਧੁੰਦਾਂ ਛਾਈਆਂ ਹੋਈਆਂ ਸੀ ਅਤੇ ਜਿੱਥੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਸੀ। ਤੁਸੀਂ ਖੇਤਰ ਜਿਹੜੇ ਆ ਦੇਖ ਸਕਦੇ ਆ, ਸ੍ਰੀ ਅੰਮ੍ਰਿਤਸਰ ਸਾਹਿਬ, ਆਦਮਪੁਰ, ਹਲਵਾਰਾ, ਗੁਰਦਾਸਪੁਰ, ਲੁਧਿਆਣਾ, ਪਠਾਨਕੋਟ, ਪਟਿਆਲਾ, ਬਠਿੰਡਾ, ਬੱਲੋਵਾਲ, ਇਹਨਾਂ ਖੇਤਰਾਂ ਦੇ ਵਿੱਚ ਕਿਤੇ 0 ਮੀਟਰ ਵਿਜ਼ੀਬਿਲਟੀ ਸੀ, ਯਾਨੀ ਕਿ ਬਹੁਤ ਜ਼ਿਆਦਾ ਜ਼ਿਆਦਾ ਸੰਘਣੀ ਧੁੰਦ ਸੀ। ਕਿਤੇ ਕਿਤੇ ਵਿਜ਼ੀਬਿਲਟੀ ਜਿਹੜੀ ਆ 10 ਮੀਟਰ ਤੱਕ ਸੀ। ਸੋ ਇਹ ਖੇਤਰਾਂ ਦੇ ਵਿੱਚ ਮੁੱਖ ਤੌਰ 'ਤੇ ਜਿਹੜੀ ਧੁੰਦ ਦੇ ਬਹੁਤੇ ਤਗੜੇ ਜਿਹੜੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਬਣੇ ਹੋਏ ਸੀ। ਟੈਂਪਰੇਚਰ ਦੀ ਗੱਲ ਕਰੀਏ ਤਾਂ 2.4 ਡਿਗਰੀ ਦੇ ਨਾਲ ਜਿਹੜਾ ਬੱਲੋਵਾਲ ਖੇਤਰ ਹੈ ਨਵੇਂ ਸ਼ਹਿਰ ਦਾ, ਉਹ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅਤੇ ਟੈਂਪਰੇਚਰ ਜਿਹੜੇ ਰਾਤਾਂ ਦੇ 2 ਤੋਂ ਲੈ ਕੇ 5-6 ਦੇ ਵਿਚਕਾਰ ਚੱਲਦੇ ਹੋਏ ਨੇ। ਸੋ ਇਸ ਲਈ ਠੰਡਕ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਹੋਣਗੇ। ਕੱਲ੍ਹ ਤੜਕੇ ਸਵੇਰੇ ਮੁੜ ਤੋਂ ਧੁੰਦ ਦੇ ਅਲਰਟ ਨੇ। ਧੁੰਦ ਹੁਣ ਤੋਂ ਹੀ ਬਣਨੀ ਸ਼ੁਰੂ ਹੋ ਚੁੱਕੀ ਹੈ। ਲਗਭਗ 8 ਵਜੇ ਦੀ ਰਿਪੋਰਟ ਤੁਹਾਨੂੰ ਦੇ ਰਹੇ ਹਾਂ ਹੁਣ 29 ਦਸੰਬਰ ਦੀ ਰਾਤ ਦੀ, ਅਤੇ ਕੱਲ੍ਹ ਸਵੇਰੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦੇ ਆਸਾਰ ਨੇ। ਅੱਜ ਵੀ ਧੁੰਦ ਪੰਜਾਬ ਵਾਲੇ ਪਾਸੇ ਸ਼ੁਰੂ ਹੋ ਕੇ ਹਰਿਆਣਾ, ਯੂਪੀ, ਬਿਹਾਰ, ਬੰਗਾਲ ਅਤੇ ਬੰਗਾਲ ਤੋਂ ਅੱਗੇ ਜਿਹੜਾ ਬੰਗਲਾਦੇਸ਼ ਤੋਂ ਹੁੰਦੀ ਹੋਈ ਮਿਆਂਮਾਰ ਤੱਕ ਧੁੰਦ ਦੀ ਚਾਦਰ ਛਾਂਦੀ ਆ, ਯਾਨੀ ਕਿ ਹਿਮਾਲਿਆ ਦੇ ਨਾਲ ਲੱਗਦੇ ਜਿਹੜੇ ਵੀ ਸੂਬੇ ਆ, ਜਿਹੜੇ ਵੀ ਮੁਲਕ ਹੈ, ਬੰਗਲਾਦੇਸ਼, ਮਿਆਂਮਾਰ, ਇਹਨਾਂ ਖੇਤਰਾਂ ਤੱਕ ਧੁੰਦ ਦੀ ਚਾਦਰ ਛਾਂਦੀ ਆ। ਅਤੇ ਪੰਜਾਬ 'ਤੇ ਆਪਾਂ ਮੁੜ ਆਉਂਦੇ ਹਾਂ ਅਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਜਿਹੜੀ ਆ ਅੱਜ ਸਵੇਰ ਵੇਲੇ ਵੇਖਣ ਨੂੰ ਮਿਲੀ ਸੀ ਅਤੇ ਹੁਣ ਫਿਰ ਤੋਂ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਆ। ਕੱਲ੍ਹ ਫਿਰ ਸਵੇਰੇ ਜਿਹੜੇ ਧੁੰਦ ਦੇ ਵੱਡੇ ਪੱਧਰ 'ਤੇ ਜਿਹੜੀ ਆ ਸੰਘਣੀ ਧੁੰਦ ਹੋਣ ਦੇ ਆਸਾਰ ਨੇ, ਇਸ ਲਈ ਆਪਣਾ ਇਹਤਿਆਤ ਨਾਲ ਚੱਲਣਾ ਜੀ। ਧੰਨਵਾਦ।